ਹੋਇਆ ਕੀ ਸੀ ਵੀਰ?
ਮਿੰਟੂ ਸਰ।
ਮਿੰਟੂ, ਹੋਇਆ ਕੀ ਹੈ?
ਸਰ, ਆਪਾਂ ਇੱਥੇ ਹੀ ਸੀਗੇ ਤੇ ਸਰ ਉਹ ਜੂਸ ਸਰਵ ਕਰਨ ਗਏ ਸੀਗਾ ਤੇ ਪਿੱਛੋਂ ਅਚਾਨਕ ਹੀ ਗੱਡੀ ਆਈ ਆ ਤੇ ਚਾਰ ਪੰਜ ਐਕਟਿਵਾ ਖੜੀਆਂ ਸੀ, ਨਾਲ ਲੇਡੀ ਵੀ ਬੈਠੀਆਂ ਸੀਗੀਆਂ, ਸਾਰਾ ਰਗੜਦੇ ਆਇਆ ਪਿਆ ਤੇ ਬਚਾਅ ਹੋ ਗਿਆ ਬੱਚੇ ਦਾ, ਨਹੀਂ ਤਾਂ ਡੈਥ ਹੋ ਜਾਣੀ ਸੀ ਉਹਦੀ।
ਜਿਹੜੀ ਗੱਡੀ ਡੈਮੇਜ ਜ਼ਿਆਦਾ ਹੋਈ ਆ?
ਹਾਂਜੀ, ਤੇ ਸਰਕਾਰੀ ਗੱਡੀ ਆ।
ਹਾਂ ਸਰ, ਨਹੀਂ ਨਹੀਂ, ਜਿਹੜੀ ਡੈਮੇਜ ਜ਼ਿਆਦਾ ਹੋਈ ਆ, ਫਰੰਟ ਜਿਹੜੀ ਡੈਮੇਜ ਹੋ ਗਈ ਆ, ਗਲਤੀ ਉਹਦੀ ਸੀਗੀ?
ਹਾਂਜੀ ਸਰ। ਸਰ, ਇਹ ਤਾਂ ਅਸੀਂ ਤਾਂ ਸਾਈਡ ਤੇ ਸਰ, ਜੈਂਟ ਸੀ।
ਚਲਾ ਕੌਣ ਰਿਹਾ ਸੀ, ਲੇਡੀ ਸੀ, ਜੈਂਟ ਸੀ? ਨਹੀਂ ਨਹੀਂ, ਜਿਹੜੀ ਪਿੱਛੇ ਡੈਮੇਜ ਹੋਈ ਆ ਗੱਡੀ, ਉਹ ਜੈਂਟ ਸੀਗੀ?
ਜੈਂਟ ਸੀ ਸਰ।
ਤੇ ਕਿੰਨੇ ਜਣੇ ਗੱਡੀ ਸਵਾਰ ਸੀ?
ਸਰ, ਹੁਣ ਮੌਕੇ ਤੇ ਸਰ ਦੇਖਿਆ ਨਹੀਂ ਇਹ ਮੁੰਡੇ ਨੂੰ ਹਸਪੀਟਲ ਭੇਜਿਆ।
ਤੁਹਾਡਾ ਵੀ ਮੁੰਡਾ ਦੈਟ ਕਹਿੰਦੇ ਘਾਇਲ ਹੋਇਆ ਇਸ ਮਾਮਲੇ ਦੇ ਵਿੱਚ?
ਹਾਂਜੀ, ਹਾਂਜੀ ਸਰ। ਹਾਂਜੀ।
ਕਿੰਨੀ ਕੁ ਸੱਟ ਲੱਗੀ ਮੁੰਡੇ ਦੇ?
ਸਰ, ਵਾਧੂ ਲੱਗੀ ਹੈ ਸਰ।
ਦੂਜਾ ਕਹਿੰਦੇ ਸਰਕਾਰੀ ਜਿਹੜੀ ਗੱਡੀ ਸੀ, ਉਹ ਭੱਜ ਗਿਆ?
ਸਰ, ਭੱਜ ਗਿਆ ਸਰ।
ਨਹੀਂ, ਉਹ ਚਲਾਨ ਕੱਟਣ ਵਾਸਤੇ ਆਈ ਸੀ ਸਰਕਾਰੀ ਗੱਡੀ ਕਿ ਉੱਦਾਂ ਆਈ ਸੀ?
ਸਰ, ਚਲਾਨ ਕੱਟਣ ਵਾਸਤੇ ਆਈ ਸੀ।
ਅੱਛਾ, ਸਰਕਾਰੀ ਗੱਡੀ ਤੁਹਾਡਾ ਚਲਾਨ
ਹਾਂਜੀ, ਚਲਾਨ ਕੱਟ ਕੇ ਵੀ ਗਈ ਆ ਸਰ ਮੌਕੇ ਤੇ।
ਅੱਛਾ, ਸਰਕਾਰੀ ਗੱਡੀ
ਰੋਂਗ ਸਾਈਡ ਆ ਕੇ।
5000 ਦਾ ਚਲਾਨ ਵੀ ਕੱਟ ਕੇ ਗਈ।
ਅੱਛਾ, ਰੋਂਗ ਸਾਈਡ ਆ ਕੇ ਚਲਾਨ ਕੱਟ ਕੇ ਗਈ ਤੁਹਾਡਾ?
ਹਾਂਜੀ ਸਰ।
ਬਿਲਕੁਲ ਜੀ, ਇਹ ਚਲਾਨ ਹੈ ਜਿਹੜਾ ਰੋਂਗ ਸਾਈਡ ਆਣ ਕੱਟਿਆ। ਰੋਂਗ ਸਾਈਡ ਇਹਦਾ ਮੁਤਾਬਕ ਗੱਡੀ ਆਈ ਸੀ ਕਿ ਜਿਹੜੀ ਚਲਾਨ ਕੱਟਣ ਆਈ ਸੀ ਕਿ ਜਿਸ ਤੋਂ ਬਾਅਦ ਇਹ ਹਾਦਸਾ ਜਿਹੜਾ ਵਾਪਰਿਆ।
ਸਰ, ਇੱਧਰ ਸਰ।
ਮੈਂ ਉੱਥੇ ਖੜਾ ਸੀ।
ਨਹੀਂ, ਨਹੀਂ,
ਸਰ।
ਮੈਂ ਸਰ ਉੱਥੇ, ਮੇਰਾ ਨਾਮ ਰਿਤੇਸ਼ ਸ਼ਰਮਾ ਹੈ ਜੀ।
ਭਾਜੀ, ਕੀ ਨਾਮ ਹੈ? ਤੇ ਭਾਜੀ, ਹੋਇਆ ਕੀ ਸੀ ਐਕਚੁਅਲ?
ਇਹ ਭਾਜੀ, ਮੈਂ ਨਾ ਸਿਰਫ ਉੱਥੇ ਐਕਟਿਵਾ ਵਾਲਾ ਜਿੱਥੇ ਮੇਰੀ ਐਕਟਿਵਾ ਖੜੀ ਹੈ ਜੀ। ਮੈਂ ਉੱਥੇ ਐਕਟਿਵਾ ਨੂੰ ਜੂਸ ਆਰਡਰ ਕਰਨ ਆਇਆ ਮੈਂ। ਮੈਂ ਕਿਹਾ ਵੀ ਮੇਰਾ ਇੱਕ ਗਲਾਸ ਜੂਸ ਲਾਈ। ਪਿੱਛੋਂ ਵੈਗਨਰ ਗੱਡੀ ਆਈ ਹੈ, ਉਹਦੀ ਅੱਖ ਲੱਗ ਗਈ, ਉਹ ਸਿੱਧੀ ਆ ਕੇ ਬਲੈਰੋ ਗੱਡੀ ਦੇ ਵਿੱਚ ਵੱਜੀ।
ਅੱਛਾ, ਤੇ ਤੁਹਾਡੇ ਮੁਤਾਬਕ ਗਲਤੀ ਕਿਹਦੀ ਸੀ?
ਬਹੁਤ ਜ਼ਬਰਦਸਤ ਟੱਕਰ ਹੋਈ ਹੈ। ਪਿੱਛੋਂ ਜਿਹੜਾ ਬੰਦਾ ਸੋ ਗਿਆ ਸੀ, ਉਹਦੀ ਅੱਖ ਲੱਗ ਗਈ ਸੀ ਜੀ ਪਿੱਛੋਂ। ਜਵਾਕ ਗੱਡੀ ਦੇ ਬਿਲਕੁਲ ਥੱਲੇ ਆ ਗਿਆ ਜੀ।
ਨਹੀਂ ਨਹੀਂ, ਕੁੱਲ ਕਿੰਨੇ ਬੰਦੇ ਸੀਗੇ ਜਿਹੜੇ ਪਿਛਲੀ ਗੱਡੀ 'ਚ ਬੈਠੇ ਸੀ?
ਜਿਹੜੀ ਪਿਛਲੀ ਗੱਡੀ 'ਚ ਬੈਠੇ, ਸਿਰਫ ਇੱਕੋ ਹੀ ਬੰਦਾ ਸੀਗਾ ਜੀ।
ਪਿਛਲੀ ਗੱਡੀ 'ਚ ਇੱਕੋ ਹੀ ਸੀ ਤੇ ਮੂਹਰਲੀ 'ਚ ਕਿੰਨੇ ਸੀਗੇ?
ਇੱਕੋ ਹੀ ਬੰਦਾ। ਹਾਂਜੀ, ਬਲੈਰੋ ਗੱਡੀ ਦੇ ਵਿੱਚ ਇੱਕ ਬੰਦਾ ਜਿਹੜਾ ਉਹ ਬੱਚਾ ਆਰਡਰ ਲੈ ਕੇ ਗਿਆ ਜੂਸ ਦਾ, ਉਹਦੇ ਵਿੱਚ ਇੱਕੋ ਹੀ ਬੇਟਾ ਬੈਠਾ ਸੀ, ਮੁੰਡਾ ਬੈਠਾ, ਸਰਕਾਰੀ ਗੱਡੀ ਸੀ ਜੀ।
ਫਿਰ ਤਾਂ ਹੀ ਬਚ ਗਈ ਉਹ?
ਪਤਾ ਨਹੀਂ ਸਰ, ਇਹ ਮੇਰੇ ਇਹਦੇ ਬਾਰੇ ਮੈਨੂੰ ਕੋਈ ਨਹੀਂ, ਪਿੱਛੋਂ ਆ ਕੇ ਵੱਜੀ।
ਸਰਕਾਰੀ ਗੱਡੀ ਸੀ, ਰੋਂਗ ਸਾਈਡ ਖੜੀ ਸੀ?
ਸਰਕਾਰੀ ਗੱਡੀ, ਹਾਂ, ਇੱਧਰ ਖੜੀ, ਰੋਂਗ ਸਾਈਡ ਖੜੀ ਸੀ।
ਠੀਕ ਹੈ।
ਹਾਂਜੀ।
ਤੇ ਮੰਨਦੇ ਹੋ ਗਲਤੀ ਕੀਤੀ ਸੀ ਤੁਹਾਡੇ ਮੁਤਾਬਕ ਵੈਸੇ ਆਈਡੀਆ?
ਮੈਂ ਸਰ, ਮੇਰਾ ਤਾਂ ਰੂਹ ਕੰਬੀ ਪਈ ਹੈ। ਮੈਂ ਤਾਂ ਸਿਰਫ ਇਹਨੂੰ ਜੂਸ ਦਾ ਆਰਡਰ ਦੇਣ ਆਇਆ ਸੀਗਾ। ਮੈਂ ਉੱਥੇ ਐਕਟਿਵਾ ਲਾ ਕੇ ਇੱਥੇ ਆਇਆ ਸਰ। ਮੈਂ ਕਹਿੰਦਾ ਮੇਰੇ ਲੱਖ ਲੱਖ ਸ਼ੁਕਰ ਹੈ, ਮੇਰੀ ਜਾਨ ਬਚ ਗਈ। ਮੇਰੀ ਰੂਹ ਕੰਬੀ ਪਈ ਹੈ ਇਸ ਟਾਈਮ ਸਰ। ਮੈਨੂੰ ਪਤਾ, ਮੈਂ ਸਿਰਫ ਇਹਨੂੰ ਕਹਿ ਕੇ ਆਇਆ, ਮੇਰਾ ਜੂਸ ਪੈਕ ਕਰੀ, ਮੈਂ ਹੁਣੇ ਸਿਰਫ ਤੇਰੇ ਕੋਲ ਮੈਂ 5 ਮਿੰਟ ਦੇ ਵਿੱਚ ਆਇਆ। ਮੈਂ ਖੜਾ ਸੀ, ਪਿੱਛੋਂ ਆ ਕੇ ਮੇਰੇ ਡੈਲ ਘੁੰਮ ਗਏ ਜੀ।
ਸਰ, ਮੇਰੀ ਬੇਨਤੀ
ਜੋ ਇਹ ਹਾਦਸਾ ਹੋਇਆ, ਖੁਸ਼ਕਿਸਮਤ ਮੈਂ ਬਚ ਗਿਆ।
ਬਹੁਤ ਸਰ, ਬਹੁਤ ਬਚਾਅ ਹੋ ਗਿਆ, ਮੈਂ ਤਾਂ ਆਪਣੀ ਜਾਨ ਦੀ।
ਪਰ ਲੇਕਿਨ ਜਿਹੜਾ ਗੱਡੀ ਦੇ ਅੰਦਰ ਬੈਠਾ ਸੀ, ਉਸ ਸ਼ਖਸ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਹੋਣਗੀਆਂ?
ਜਿਹੜਾ ਗੱਡੀ ਦੇ ਅੰਦਰ ਸੀਗਾ ਜੀ, ਉਹਦੇ ਮੈਨੂੰ ਨੌਲੇਜ ਨਹੀਂ ਸੀ, ਮੈਂ ਆਪ ਕਿਸੇ ਦੇ ਸੱਟ ਸੁੱਟ ਨਹੀਂ ਲੱਗੀ।
ਸਰ, ਮੇਰੀ ਇੱਕ ਬੇਨਤੀ ਸੁਣੋ।
ਭਾਜੀ, ਉਹ ਮੁੰਡਾ ਥੱਲੇ ਆ ਗਿਆ ਗੱਡੀ ਥੱਲੇ?
ਕਿਤੇ ਨਹੀਂ ਥੱਲੇ ਆਇਆ, ਕੋਈ ਨਹੀਂ ਆਇਆ ਥੱਲੇ। ਗੱਡੀ ਇੱਧਰ ਨੂੰ ਇੱਕ ਸਾਈਡ ਨੂੰ ਹੋ ਗਈ ਲੱਗ ਕੇ।
ਅੱਛਾ, ਤੇ ਜਿਹੜੀ ਮੂਹਰੇ ਵਾਲੀ ਸਰਕਾਰੀ ਗੱਡੀ 'ਚ ਗੱਡੀ ਵੱਜੀ ਸੀ ਉਹ?
ਉਹਨੂੰ ਪੁੱਛੋ ਫਿਰ, ਆ ਜਾਓ।
ਭਾਜੀ, ਅੱਖ ਤੁਸੀਂ ਕਹਿ ਰਹੇ ਹੋ ਮੇਰੀ ਲੱਗੀ, ਪੁੱਛੋ ਤੁਸੀਂ ਉਹਨੂੰ, ਜੇ ਥੱਲੇ ਚਾਰ ਬੰਦੇ ਆਏ ਨੇ, ਮਰ ਜਾਂਦੇ ਫਿਰ?
ਮੇਰੇ ਮੂੰਹ ਕੋ ਵਿੱਚ, ਮੇਰੇ ਮੂੰਹ 'ਚ ਵੱਢਦਾ ਹੁਣ।
ਤੇ ਭਾਜੀ, ਤੁਹਾਨੂੰ ਪੁੱਛਿਆ ਵੀ ਨਾ ਤੁਹਾਡਾ ਤੁਸੀਂ ਐਕਸੀਡੈਂਟ ਕੀਤਾ?
ਤੁਸੀਂ ਐਕਸੀਡੈਂਟ ਕੀਤਾ ਤਾਂ ਤੁਸੀਂ
ਜਾਣ ਕੇ ਨਹੀਂ ਕੀਤਾ, ਬੋਲੋ ਤਾਂ ਸਹੀ ਨਾ ਫਿਰ।
ਮੈਂ ਕਹਿ ਦਿੱਤਾ ਹੁਣ ਕਿੰਨੀ ਵਾਰੀ।
ਭਾਜੀ, ਜਿਹੜੇ ਬੱਚੇ ਦੀਆਂ ਸੱਟਾਂ ਵੱਜੀਆਂ, ਉਹ ਕੀ ਕਰਨਾ ਆ? ਜਵਾਕ ਦੇ ਲੱਤਾਂ ਵੜਾਤੀਆਂ।
ਜੀ, ਗੱਡੀ ਤੁਹਾਡੀ ਹੈ ਜੀ? ਗੱਡੀ ਤੁਹਾਡੀ ਹੈ ਜੀ? ਕੀ ਇਹ ਕਿੱਦਾਂ ਹੋਇਆ, ਕਿੱਦਾਂ ਐਕਸੀਡੈਂਟ ਜੀ?
ਅੱਖ ਲੱਗ ਗਈ।
ਆਂਖ ਲੱਗੀ। ਕਿੱਥੋਂ ਆ ਕਿੱਥੋਂ ਰਹੇ ਸੀ ਤੁਸੀਂ?
ਆਪੋ ਆਇਆ ਐਕਚੁਅਲੀ ਬਾਹਰ ਗਿਆ ਸੀ ਰਾਤੀ, ਸਵੇਰੇ ਆਏ ਹੁਣੇ ਤਾਂ ਕਰਕੇ।
ਕਿੰਨੇ ਜਾਣੇ ਸੀ? ਇਕੱਲੇ ਸੀਗੇ ਜੀ?
ਇਕੱਲਾ ਹੀ ਸੀਗਾ।
ਅੱਛਾ ਜੀ, ਕੀ ਨਾਮ ਕੀ ਹੈ ਜੀ?
ਨਾਮ ਵਿਪਨ ਕੁਮਾਰ। ਕਿਉਂ, ਕੀ ਗੱਲ ਹੋ ਗਈ?
ਭਾਈ, ਹੋਇਆ ਕੀ ਹੈ ਜੀ ਇੱਥੇ? ਐਕਸੀਡੈਂਟ ਹੋਇਆ ਇੱਕ ਜਿਹੜਾ?
ਨਹੀਂ, ਬਸ ਉਹ ਪਹਿਲਾਂ ਚਲਾਨ ਕਰਦੇ ਪਏ ਸੀਗੇ।
ਕਿੰਦਾ ਕਿੰਦਾ ਚਲਾਨ ਕਰਦੇ ਪਏ ਸੀ? ਜੂਸ ਵਾਲੇ ਦਾ ਚਲਾਨ ਕਰਦੇ ਸੀ। ਕੌਣ ਕਰ ਰਿਹਾ ਸੀ ਚਲਾਨ ਜੀ?
ਆਹ ਵਾਲਾ ਬੰਦੇ ਦੀ ਵੀਡੀਓ ਬਣਾ ਲਓ।
ਇਹ ਨਾਰਮਲ ਜੀ ਗੱਲ ਹੈ, ਮੈਂ ਕਾਫੀ ਦਿਨਾਂ ਤੋਂ ਦੇਖਦਾ ਆ ਰਿਹਾ। ਲੋਕ ਕੀ ਕਰਦੇ ਆ, ਜੂਸ ਲੈਣ ਆਉਂਦੇ ਆ ਨਾ ਜਦੋਂ, ਸਰ, ਗੱਡੀ ਵਿਚਾਲੇ ਲਾਉਂਦੇ ਆ, ਠੀਕ ਹੈ ਜੀ? ਜਦੋਂ ਗੱਡੀ ਵਿਚਾਲੇ ਲੱਗਦੀ ਹੈ ਨਾ, ਨੈਚੁਰਲੀ ਗੱਲ ਹੈ, ਉਹ ਬੰਦਾ ਵਿਚਕਾਰ ਸੜਕ ਤੇ ਉਤਰੇਗਾ, ਠੀਕ ਹੈ ਜੀ? ਜਦੋਂ ਗੱਡੀ ਰੋਂਗ ਸਾਈਡ ਲੱਗਦੀ ਹੈ, ਇਹ ਜੇ ਕਿਸੇ ਨੂੰ ਕਹਿ ਦਈਏ ਨਾ ਵੀ ਬਾਈ ਜੀ, ਗੱਡੀ ਥੋੜੀ ਦਬ ਕੇ ਲਾ ਲਓ ਜਾਂ ਸਾਈਡ ਤੇ ਲਾ ਲਓ।
ਭਾਈ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਮਨੀਸ਼ ਨਾਮ ਹੈ।
ਜਿਹੜਾ ਐਕਸੀਡੈਂਟ ਹੋਇਆ, ਕਿਹੜੀ ਰੋਡ?
क्या नाम है?
इतना बहादुर है, चुप हो जा, रोना नहीं।
बेटा, नाम बताओ उधर अंकल को।
अच्छा, तो क्या हुआ, क्या था?
मैं जूस देने गया, पता नहीं क्या हुआ, मेरे ऊपर ही गाड़ी चढ़ गई।
ਆ ਭਾਈ, ਇਹਦਾ ਨੁਕਸਾਨ ਹੋ ਚੁੱਕਿਆ ਹੈ ਇਹ ਬੱਚੇ ਦੇ।
ਇੱਥੇ ਸੀਗੇ ਭਾਜੀ ਮੌਕੇ ਤੇ?
ਅਸੀਂ ਤਾਂ ਹੁਣ ਆ ਕੇ ਦੇਖਿਆ। ਅਸੀਂ ਤਾਂ ਇਹ ਕਹਿੰਦੇ ਆ ਸਾਰੇ ਕੰਮ ਬਹੁਤ ਉਹ ਮੈਂ ਕਹਿ ਤੈਨੂੰ ਹਸਪੀਟਲ।
ਲੈ ਕੇ ਜਾਓ ਭਾਜੀ। ਕੀ ਤੁਹਾਡਾ? ਨਹੀਂ ਨਹੀਂ, ਵੈਸੇ ਨਾਮ ਕੀ ਤੁਹਾਡਾ? ਐਕਸੀਡੈਂਟ ਹੋਇਆ ਗੱਡੀ ਨਾਲ, ਗੱਡੀ ਦਾ ਬਚਾਅ ਹੋ ਗਿਆ।
ਉਹਨਾਂ ਨੇ ਪਿੱਛੇ ਲਿਆ ਕੇ।
ਹਾਂ, ਪਿੱਛੋਂ ਲਿਆ ਕੇ ਮਾਰੀ। ਤੇ ਤੁਸੀਂ ਕੀ ਕੀ ਸਰਕਾਰੀ ਗੱਡੀ ਹੈ? ਹੁਣ ਤੁਹਾਡੀ ਹਾਲਤ ਮਤਲਬ ਸੀਰੀਅਸ ਹੈ ਜੇ?
ਨਹੀਂ, ਮੈਂ ਨਹੀਂ, ਖੂਨ ਨਹੀਂ ਮੇਰੇ ਨਿਕਲਿਆ, ਉਹ ਜੂਸ।
ਖੂਨ ਵਗੈਰਾ ਨਿਕਲਿਆ ਹੋਇਆ? ਅੱਛਾ, ਤੁਸੀਂ ਜੂਸ ਪੀ ਰਹੇ ਸੀ ਮਤਲਬ ਸਾਈਡ ਤੇ ਰੋਕ ਕੇ?
ਹਾਂ, ਮੈਂ ਜੂਸ ਪੀਣ ਲੱਗਾ ਸੀ।
ਪਿੱਛੋਂ ਦੀ ਗੱਡੀ ਆ ਗਈ?
ਪਿੱਛੇ ਉਹਦੀ ਲਿਆ ਕੇ ਉਹਨੇ ਮਾਰੀ।
ਠੀਕ ਹੈ।
ਤੇ ਤੁਸੀਂ ਗੱਡੀ ਦੇ ਵਿੱਚ ਹੀ ਬੈਠੇ ਹੋਏ ਸੀਗੇ?
ਮੈਂ ਤਾਂ ਵਿੱਚ ਹੀ ਬੈਠਾ ਸੀਗਾ।
ਇਕੱਲੇ ਸੀਗੇ ਕਿ ਕੋਈ ਹੋਰ ਵੀ ਸੀ ਨਾਲ ਜੀ ਤੁਹਾਡੇ?
ਮੈਂ ਤਾਂ ਯਾਰ ਇਕੱਲਾ ਹੀ ਸੀਗਾ, ਮੈਂ ਤਾਂ ਉੱਦਾਂ ਹੀ ਜੂਸ ਪਿਆਸ ਜੀ ਲੱਗਿਆ।
ਹਾਂਜੀ?
ਅੱਛਾ, ਤੇ ਭਾਜੀ ਤੁਸੀਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਕਿਉਂਕਿ ਗੱਡੀ ਸਰਕਾਰੀ ਹੈ ਨਾ ਜੀ ਆਲੀ।
ਆਹੋ।
ਨਹੀਂ ਨਹੀਂ, ਨਿੱਜੀ ਕੰਮ ਆ ਰਹੇ ਸੀ?
ਭਾਈ ਨੀਚੇ ਕੰਮ ਆ ਰਹੇ ਸੀਗੇ, ਸਰਕਾਰੀ ਕੰਮ?
ਮੈਂ ਤਾਂ ਆਪਣੇ ਕੰਮ ਹੀ ਚੱਲਾ ਸੀਗਾ।
ਅੱਛਾ, ਨਹੀਂ ਨਹੀਂ, ਠੀਕ ਹੈ, ਠੀਕ ਆ। ਨਹੀਂ ਨਹੀਂ ਨਹੀਂ, ਬੰਦ।